ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਹਿਰਾਤ ਸੋਹਿਬ ਸ਼ਲੋਕ ਮਹਲਾ ਪਹਿਲਾ ਦੁਖਦਾਰੂ ਸੁਖ ਰੋਗ ਪਿਆਜ ਸੁਖ ਤਾਂ ਨਾ ਹੋਈ ਤੂ ਕਰਤ ਕਰਨਾ ਮੈਂ ਨਹੀਂ ਜਹ ਉਗਰੀ ਨਾ ਹੋਈ ਬਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ ਰਹਾਉ ਜਾਤ ਮਹਾਂ ਜੋਤ ਜੋਤ ਮਹਾਂ ਜਾਤਾ ਅਕਲ ਕਲਾ ਪਰ ਪੂਰ ਰਹਿਆ ਤੂੰ ਸੱਚਾ ਸਾਹਿਬ ਸੁਸਵਾਦੇ ਜਿਨ ਕੀਤੀ ਸੂਪਰ ਪਿਆ ਕਹੋ ਨਾਨਕ ਕਰਤੇ ਕਿ ਅਬਤਾ ਜੋ ਕਿਛ ਕਰਨਾ ਸੋ ਕਰ ਰਹਿਆ ਸੋਦਰ ਅਗਸਾ ਮਹੰਲਾ ਪਹਿਲਾ ਇਕ ਊ ਅੰਕਾਰੂ ਸਤਗੁਰ ਪ੍ਰਸਾਦ ਉਹ ਦਰ ਤੇਰਾ ਕਿਹਾ ਸੂ ਕਰਕੇ ਹਾ ਜਿਤ ਬੈ ਸਰਬ ਸਮਾਲੀ ਵਾ ਚੇ ਤੇਰੇ ਨਾ ਦਾਨਿਕ ਸੰਕਾ ਕਿਤੇ ਤੇਰੇ ਵਾ ਬਣਹਾਰੀ ਕਿਤੇ ਤੇਰੇ ਰਗ ਪ੍ਰੀ ਸੂ ਕਹੀ ਹੈ ਕੇਤੇ ਤੇਰੇ ਗਾ ਬਣਹਾਰੀ ਬਾਵੰਤ ਤੁਧਨੋਂ ਪਉਣ ਪਣੀ ਬੈ ਸੰਤਰ ਗਾਵ ਰਾਜਾ ਧਰਮ ਦੁਆਰੀ ਗਾਵੰ ਤੁਧਨੋਂ ਚਿਤ ਗੁਪਤ ਲਖ ਜਾਨਣਾ ਲਖ ਲਖ ਧਰਮ ਵਿਚਾਰੀ ਗਾਵੰਤ ਤੁਧੋ ਇਤਰ ਬ੍ਰਹਮਾ ਦੇਵੀ ਤੁੰਦਰੇ ਸਦਾ ਸواری ਗਾਵੰਤ ਤੁਧੋ ਇੰਦਰ ਇੰਦਰਾ ਚਨ ਬੈਠੇ ਦੇਵਤਿਆਂ ਦਰ ਨਾਲੇ ਗਾਵੰਤ ਤੁਧੋ ਸਿਤ ਸਮਾਦੀ ਅੰਦਰ ਗਾਵੰਤ ਤੁਧੋ ਸਾਧ ਵਿਚਾਰੀ ਗਾਵੰਤ ਤੁਧੋ ਜਤੀ ਜਤੀ ਸੰਦੋਗੀ ਗਾਵੰਤ ਤੁਧੋ ਵੀਰ ਕਰਾਰੀ ਗਾਵੰਤ ਤੁਧੋ ਪੰਡਤ ਪਦਨ ਲਕੀ ਸਰ ਤੇਗਦਕ ਵਿਦਾਨਾਲੇ ਗਾਵੰਤ ਬ੍ਰਹਮ ਹੋਣੀਆਂ ਮਨ ਮੋਹਨ ਸੁਰਗ ਮਚ ਪਿਆਦੇ ਗਾਵੰਤ ਤੁਧਨ ਰਤਨਉ ਪਾਇ ਤਰੇ ਅਠ ਸੜ ਤੀਰਥ ਨਾਲੀ ਗਾਵੰਤ ਤੁਧਨ ਜਦ ਮਹਾਂਬਲ ਸੂਰਾ ਗਾਵੰਤ ਤੁਧਨ ਪਾਣੀ ਚਾਰੀ ਗਾਵੰਤ ਤੁਧਨ ਖੰਡ ਮੰਡਲ ਬ੍ਰਹਮੰਡਾ ਕਰ ਕਰ ਰੱਖੀ ਤੇਰੀ ਧਾਰੀ ਸੇਈ ਤੁਧਨ ਗਾਵਣ ਜੋ ਤੁਧ ਭਾਵਨਾ ਰਤੇ ਤੇਰੀ ਭਗਤ ਰਤਾਲੀ ਹੋਰ ਕੀਤੇ ਤੁਧਨ ਗਾਵਣ ਸੇ ਨਚਤ ਨ ਆਮਨ ਮਾਨ ਕੀ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸੱਚਾ ਕੁੱਚਿ ਨਾਈ ਹਭੀ ਹੋਤੀ ਜਨ ਜਸੀ ਰਚਨਾ ਜਿੰਨ ਰਚਾਈ ਰੰਗੀ ਰੰਗੀ ਭੰਤੀ ਕਰ ਕਰ ਜਨਸੀ ਮੈ ਦਿਨੋ ਪਾਈ ਕਰ ਕਰ ਦੇਖਿਆ ਕੀਤਾ ਆਪਣਾ ਜੋਤਿਸ ਦੀ ਵਡਿਆਈ ਜੋਤਿਸ ਭਾਵਾ ਸੋਈ ਕਰਤੀ ਫਿਰ ਹੁਕਮ ਨਾ ਕਰਨ ਜਾਈ ਸੋ ਪਤ ਸਹੋ ਜਹਾ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਅਸਾ ਮਹੰਲਾ ਕਹੰਦਾ ਸੁਣ ਵੱਡਾ ਕਹਿ ਤਬ ਕੋਈ ਦੇਵੜ ਵੱਡਾ ਡਿੱਠਾ ਹੋਏ ਕੀਮਤ ਪਾਇ ਨਾ ਕਿਹਿਆ ਜਾਏ ਕਹਨੇ ਵਾਲੇ ਤੇਰਾ ਰਸੁ ਮਾਈ ਵੱਡੇ ਮੇਰੇ ਸਾਹਿਬਾ ਗਹਿਰੰਗ ਪੀਰਾ ਗੁਣ ਗਹਿਰਾ ਕੋਈ ਨ ਜਾਣ ਤੇਰਾ ਗੇਤਾ ਕੇ ਵਡਚੀਰਾ ਰਹਾ ਆਉ ਸਭ ਸੁਰਤੀ ਮਿਲ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰ ਗੁਰ ਰਹੀ ਕਹਿ ਨਾ ਜਾਏ ਤੇਰੀ ਤਿਲ ਵਡਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾਂ ਚੀਆਂ ਵਡਿਆਈਆਂ ਤੁਧਵਣ ਸ੍ਰੀ ਗਿਨੈ ਨਾ ਪਾਈਆ ਪਰਮ ਮਿਲਣਾ ਹੀ ਠਾਕ ਰਹੀਆ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਭਰੇ ਤੇਰੇ ਭੰਡਾਰਾ ਜਿਸ ਤੂ ਦੇਹ ਤਿਸੇ ਕਿਆ ਚਾਰਾ ਨਾਨਕ ਸੱਚ ਸੁਭਾਰ ਨਹਾਰਾਮ ਆਸਾ ਮਹੱਲਾ ਪਹਿਲਾ ਆਖਾਂ ਜੀ ਵਾਂ ਬਿਸਰਹਿ ਮਰ ਜਾਉ ਆਖਣ ਔਖਾ ਸਚ ਨਾਉ ਸੱਚੇ ਨਾਮ ਕੀ ਲਗਾ ਭੂਖ ਉਹਤ ਭੂਖਾ ਖਾਇ ਚਲੀਏ ਦੂਖ ਸੋਖਿ ਵਿਸਰੈ ਮੇਰੀ ਮਾਈ ਸੱਚਾ ਸੋਹਬ ਸੱਚ ਨਹੀਂ ਰਹਾਉ ਸੱਚੇ ਨਾਮ ਕੀ ਤਿਲ ਵੜਿਆਈ ਆਖ ਤਕੇ ਕੀ ਉਮਦ ਨਹੀਂ ਪਾਈ ਜੇ ਸਭ ਮਿਲ ਕਾ ਆਖਣ ਪਾਹੀ ਵੱਡਾ ਨਾ ਹੋਵਾ ਘਾਟ ਨਾ ਜਾਈ ਨਾ ਹੋ ਮਰਣਾ ਹੋਆ ਸੁਗ ਦਿਨ ਦਾ ਰਹਿਣਾ ਚੁੱਕਾ ਭੂਗ ਗੁਣ ਇਹੋ ਹੋਰ ਨਹੀਂ ਕੋਈ ਨਾ ਕੋ ਹੋਵਾ ਨਾ ਕੋ ਹੋਈ ਜਿਵੜਾ ਪਤੇ ਵਰ ਤੇਰੀ ਰਾਤ ਜਨਦਨ ਕਰ ਕਾ ਕੀਤੀ ਰਾਤ ਖਸਮ ਚਰਹ ਤੇ ਕਮ ਜਾਤ ਣਾਨਕ ਨਾਵਾ ਬਾਜ ਸੁਨਾਤਿ ਰਾਗੁ ਗੁਦਰੀ ਮਹੰਲਾ ਚੌਥਾ ਹਰਿ ਕੇ ਜਨ ਸਤਿਗੁਰੂ ਸਤਿਪੁਰਖ ਬਿਨੋ ਕਰੋ ਗੁਰਪਾਸ ਹਮ ਕੀਰੇ ਗਰਮ ਸਤਿਗੁਰ ਸਰਨਾਈ ਕਰਦੇ ਆ ਨਾਮ ਵਰਗਾਸ ਪੀਰੇ ਮਿਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸੁਖਾਈ ਹਰ ਕੀਰਤ ਹਮ ਰੀ ਰਹਿਰਾਤ ਰਹਾਉ ਹਰ ਜਨ ਕੇ ਵਡ ਭਾਗ ਵਡੇਰੇ ਜਿਨ ਹਰ ਹਰ ਸਰਦਾ ਹਰ ਪਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਜ ਹੈ ਮਿਲ ਸੰਗਤ ਗੁਣ ਪ੍ਰਗਾਸ ਜਨ ਹਰ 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 ਸਨਾਮ ਨਾ ਪਾਇਆ ਤੇ ਭਾਗਹਿਣ ਜੰਪਾਸ ਜੋ ਸਤਿਗੁਰੂ ਸਰਣ ਸੰਤ ਨਹੀਂ ਆਏ ਤ੍ਰਿਕਦੀਵ ਤ੍ਰਿਕਜੀਵਾਸ ਜਿਨ ਹਰ ਜਨ ਸਤਿਗੁਰ ਸੰਗਤ ਪਾਈ ਤੈਂ ਤਰ ਮਸਤਕ ਲਿਖਿਆ ਲਿਖਾਸ ਘਨ ਧਨ ਸਾਸਨ ਤੇ ਜਿਤ ਹਰਸ ਪਾਇਆ ਮਿਲ ਜਨ ਨਾਨਕ ਨਾਮ ਬਰਗਾਸ ਰਾਗ ਗੂਜਰੀ ਮਹੰਲਾ ਪੰਜਵਾ ਕਾਹਿਰ ਮਨ ਜਿਤ ਬਹਿ ਉਦਮਾ ਜਾ ਆਹਰ ਅਰਜੀਓ ਪਰਿਆ ਸਾਲ ਪਤਰਮਹ ਜੰਤੂ ਪਾਈ ਤਾ ਕਾਰਿ ਜਕਾ ਗ ਕਰ ਧਰਿਆ ਮੇਰੇ ਮਧੋ ਜੀ ਸਤ ਸੰਗਤ ਮਿਲੈ ਸੋ ਧਰਿਆ ਗੁਰ ਪਰਤਵਾਦ ਬ੍ਰਹਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾ ਜਨਨ ਪਿਤਾ ਲੋਕ ਸਤ ਬਿੰਤਾ ਹੋਇ ਨਾ ਕਿਸ ਕੀ ਧਰਿਆ ਸਿਰ ਸਿਰ ਰਜਗ ਸੰਭਾ ਏ ਠਾਕੁਰ ਕਾਹਿ ਮਨ ਭੂਕਰਿਆ ਉਡਾ ਉਡਾ ਵੈਸੇ ਕੋਸਾ ਤਿਸ ਪਾਚੇ ਵਿਛਰੇ ਛਰੀਆ ਤਿਨ ਗਵਨ ਖਲਾਵਾਰ ਗਵਨ ਚੁਗਾਵਾ ਮਨ ਮੈਂ ਸਿਮਰਨ ਕਰਿਆ ਸਭ ਨਿਦਾਨ ਦਾ ਕਸ਼ਟ ਸਿਦਾਨ ਆਕਰ ਕਰ ਦਲ ਧਰਿਆ ਜਨ ਨਾਲ ਕੋ ਬਲ ਬਲ ਸਦ ਬਲ ਜਾਈਏ ਤੇ ਰਾਂਤਨਾ ਪਰਵਰੀਆ ਰਾਗ ਸ ਮਹੰਲਾ ਚੌਥਾ ਸੂਪਰਖ ਇਕ ਓ ਅੰਕਾਰੂ ਸਤਗੁਰ ਪ੍ਰਸਾਦ ਸੂਪਰ ਕੰਨਰੰਜਨ ਹਾਰਪੁਰ ਕੰਨਰੰਜਨ ਆਗਮਾ ਅਗਮਾ ਅਪਾਰਾ ਸਭ ਤੇ ਅਭੈ ਸਭ ਤੇ ਅਭਤੁ ਜੀ ਹਰ ਸਤਿ ਸਰਜਨ ਹਾਰਾ ਸਭ ਜੀ ਤੁਮਾਰੇ ਜੀਤੂ ਜੀਆਂ ਕਾਧਾ ਤਾਰਾ ਹਰ ਤੇ ਆਵੋ ਤੁਜੀ ਸਭ ਦੁਖ ਵਿਚਾਰ ਨਹਾਰਾ ਹਰ ਆਪੇ ਧਾਗੁਰ ਰੱਬ ਦੇ ਸੇਵਕ ਜੀ ਕਿਆ ਨਾਨਕ ਜੰਤ ਵਿਚਾਰਾ ਤੂੰ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਰ ਇੱਕ ਉਹ ਫੁਰਕ ਜ਼ਮਾਨਾ ਲਕਦਾ ਤੇ ਕਬੀਕਾਰੀ ਜੀ ਸਭ ਤੇਰੇ ਚੋਜ ਵਡਾਣਾ ਤੂੰ ਆਪੇ ਦਾਤਾ ਆਪੇ ਭੁਗਤਾ ਜੀ ਆਉ ਤਦ ਬਿਨ ਅਵਰ ਨਾ ਜਾਣਾ ਤੂੰ ਪਾਰ ਬ੍ਰਹਮ ਬਿਆੰਤ ਬਿਆੰਤ ਜੀ ਤੇਰੇ ਕਿਆ ਗੁਣ ਆਖ ਬਖਾਣਾ ਜੋ ਸਿ ਵਹ ਜੋ ਤਿ ਵਹ ਤੁਝੀ ਜਨ ਆਣੁ ਤਿ ਤਨ ਗੁਰ ਬਾਣਾ ਹਰਿ ਤਿ ਅਵਹ ਹਰਿ ਤਿ ਅਵਹ ਤੁਧਿ ਜੀ ਸੇ ਜਨ ਜੁਗ ਮੈਂ ਸੁਖ ਵਾਸੀ ਸੇ ਮੁਕਤ ਸੇ ਮੁਕਤ ਭੈ ਜਨ ਹਰਤੇ ਆਏ ਜੀ ਤੈਨ ਟੁੱਟੇ ਜਮ ਕੇ ਫਾਸੇ ਜਨ ਨਿਰਭਉ ਜਨ ਹਰ ਨਿਰਪਉ ਤੇ ਆਏ ਜੀ ਤਨ ਕਾ ਬੋ ਸੁਭਗਵਾਸੀ ਜਨ ਸੇ ਵੇ ਜਨ ਸੇ ਵੇ ਮੀਰਾ ਹਰ ਜੀ ਤੇ ਹਰ ਹਰ ਰੂਪ ਸਮਾਸੀ ਸੇ ਧਨ ਸੇ ਧਨ ਜਨ ਹਰਤੇ ਆਏ ਜੀ ਜਨ ਨਾਨਕ ਤਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਪੰਡਾਰ ਜੀ ਭਰੇ ਬਿਆਨ ਬੇਅੰਤਾਂ ਤੇਰੇ ਭਗਤ ਤੇਰੇ ਭਗਤ ਸਲਾਹਣ ਤੁਧ ਜੀ ਹਰ ਅਨਿਕ ਅਨੇਕ ਅਨੰਤ ਤੇਰੀ ਅਨਕ ਤੇਰੀ ਅਨਕ ਕਰ ਹਰ ਪੂਜਾ ਜੀ ਕਪ ਤਪ ਹੈ ਰਪੈ ਬੇਅੰਤ ਤੇਰੀ ਅਨੇਕ ਤੇਰੀ ਅਨੇਕ ਪੜਾ ਬਹੁਤ ਸਿਮਰਤ ਸਾਸਤ ਜੀ ਕਰ ਗਿਰਿਆ ਘਟ ਕਰਮ ਕਰੰਤਾ ਸੇ ਭਗਤ ਸੇ ਭਗਤ ਬੁਲੇ ਜਨਾਨਕ ਜੀ ਜੋ ਭਾਵ ਹੈ ਮੇਰੇ ਹਰ ਭਗਵੰਤਾ ਤੂੰ ਆਦਪੁਰਖ ਪਰੰਪਰਕਰਤਾ ਜੀ ਤੁਦ ਜੇਵੜ ਅਵਰਨਾ ਕੋਈ ਤੂੰ ਜੁਗ ਜੁਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਹ ਚਲ ਕਰਤਾ ਸੋਈ ਤੁਦੇ ਆਪੇ ਭਾਵਰ ਸੋਈ ਵਰਤੇ ਜੀ ਤੂੰ ਆਪੇ ਕਰੈ ਸੋ ਹੋਈ ਤੁਦੇ ਆਪੇ ਸ੍ਰਿਸ਼ਟ ਸਭੁ ਪਾਈ ਜੀ ਤੁਦੇ ਆਪੇ ਚੁਰਜ ਸਭ ਕੋਈ ਜਨ ਨਾਨਕ ਗੁਣ ਗਾਵਾ ਕਰਤੇ ਕੇ ਜੀ ਜੋ ਸਭ ਤੇ ਕਾ ਜਾਣੋਈ ਆਸਾ ਮਹੰਲਾ ਚੌਥਾ ਤੂੰ ਕਰਤਾ ਸਚਿਆਰ ਮਹਡਾ ਸਾਈ ਜੋ ਤੂੰ ਭਾਵ ਸੋਈ ਥੀਤੀ ਜੋ ਤੂੰ ਦੇਹ ਸੋਈ ਹਉ ਪਾਈ ਰਹਾਓ ਸਭ ਤੇਰੀ ਤੂੰ ਸਬਣੀ ਧਾਇਆ ਜਿਸ ਨੂੰ ਕਿਰਪਾ ਕਰਹਿ ਤਿਨਾਂ ਅੰਮ੍ਰਿਤ ਨ ਪਾਇਆ ਗੁਰਮੁਖ ਲਾਦਾ ਮਨ ਮਗਵਾਇਆ ਤੂੰ ਦਾ ਵਿਛੋੜਿਆ ਮਿਲਾਇਆ ਤੂੰ ਦਰਿਆਓ ਸਭ ਤੁਝ ਹੀ ਮਾਹੇ ਤੁਧ ਬਿਨ ਦੂਜਾ ਕੋਈ ਨਾਹੀ ਜੀ ਜਾਣਦ ਸਭ ਤੇਰਾ ਖੇਲ ਕਿ ਜੋਗ ਮਿਲ ਵਿਚੜਿਆ ਸੰਜੋਗੀ ਮੇਲਾ ਜਿਸਮੋਂ ਤੂੰ ਜਾਣਾਹੀਂ ਸੋ ਜਨ ਜਾਣਾ ਹਰ ਗੁਣ ਸਦਹੀ ਆਖਵੋ ਕਹਣਾ ਜਿਨ ਹਰਤੇ ਵੇ ਤਿੰਜੁ ਕੋ ਪਾਇਆ ਸਹਜੇ ਹੀ ਹਰਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਗਿਆ ਸਭ ਹੋਵੇ ਤੁਧ ਬਿਨ ਬਦ ਜਾ ਵਰਨਾ ਕੋਵੇ ਤੂ ਕਰ ਕਰ ਵੇ ਕਹ ਜਾਣ ਹੰਸੋਏ ਜਨ ਨਾਨਕ ਗੁਰਮੁਖ ਪ੍ਰਗਟ ਹੋਈ ਆਸਾ ਮਹਲਾ ਪਹਿਲਾ ਇਤਸਰ ਬੜਾ ਭਈਲੇ ਨਿਮਕਾ ਪਾਣੀ ਪਾਉਂਦੇ ਨਹਿਂ ਕੀਆ ਪੰਗਜ ਮੋਹ ਪਗ ਨਹੀਂ ਚੱਲਾ ਹਮ ਦੇ ਕਤ ਹ ਡੂਬੀਲੇ ਮਨੇ ਕਨਾ ਜੇਤਸੁ ਮੂਡ ਮਨਾ ਹਰ ਬਿਸਰ ਤੇਰੇ ਗੂੰਗਲਿਆ ਰਹਾਉ ਨਾ ਹੋ ਜਤੀ ਸਦੀ ਨਹੀਂ ਪੜਿਆ ਮੂਰਗ ਮੁਗਦਾ ਜਨਮ ਭਿਆ ਪ੍ਰਣਮਤ ਨਾਨਕ ਤਿਨ ਕੀ ਸਰਨਾ ਜਿੰ ਤੂ ਨਾਹੀ ਵਿਸਰਿਆ ਆਸਾ ਮਹਲਾ ਪੰਜਵਾ ਭਈ ਪ੍ਰਾਪਤ ਮਨੁਖ ਦੇ ਹੁਰੀਆ ਗੋਬਨ ਮਰਣ ਕੀ ਇਹ ਤੇਰੀ ਬਰੀਆ ਅਵਰ ਕਾਇ ਤਰਹਿ ਤੈ ਨਾ ਕਾਮ ਮਿਲ ਸਾਧ ਸੰਗਤ ਭਜ ਕੇ ਓਲ ਨਾਮ ਤਰਨ ਜਾਮ ਲਗ ਪੁਜਲ ਤਰਨ ਕੈ ਜਨਮ ਬਿਰਤਾ ਜਾ ਤਰਨ ਮਾਇਆ ਕੇ ਰਹਾਉ ਜਾਪ ਤਪ ਬਜਨ ਜਮ ਧਰਮ ਨਾਮ ਕਮਾਇ ਸੇਵਾ ਸਾਧਨਾ ਜਾਨਿਆ ਹਰ ਰਾਇ ਬਹੁ ਨਾਨਕ ਹਮ ਨੀਚ ਕਰਨ ਮਾ ਕਰਨ ਪਰ ਕੀ ਰੱਖੋ ਦਰਮਾ ਜਪ ਜਪ ਸੰਜਮ ਧਰਮ ਨਾਮ ਕਮਾਇਆ ਸੇਵਾ ਸਾਧਨਾ ਜਾਣਿਆ ਹਰਿਆ ਕਹੋ ਨਾਨਕ ਹਮ ਨੀਚ ਕਰਨ ਮਾ ਚਰਨ ਪਰ ਕੀ ਰੱਖੋ ਦਰਮਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਹਿ ਪਾਤਸ਼ਾਹ ਦਸਵੀਂ ਕਲਵੇ ਉਪਾਚ ਬੇਨਤੀ ਚਾਪਈ ਅਮਰੀ ਕਰੋ ਹੱਦ ਰਛਾ ਪੂਰਨ ਹੋ ਚਿਤ ਕੀ ਇੱਛਾ ਤਵ ਚਰ ਨਰਮਨ ਰਹੇ ਹਮਾਰਾ ਆਪਣਾ ਜਾਣ ਕਰੋ ਪ੍ਰਤੀਪਾਰਾ ਹਮਰੇ ਦੁਸ਼ਟ ਸਭਾ ਤੁਮ ਘਾਵ ਹੋ ਆਪ ਹੱਦ ਮੁਹਿ ਬਚਾਵ ਹੋ ਸੁਖੀ ਬਸਾ ਮੋਰੋ ਪਰਵਾਰਾ ਸੇਵਕ ਜਿਕ ਸਭਾ ਕਰਤਾਰਾ ਮੋਰ ਅਚਾਨਿਜ ਕਰਦੇ ਕਰੀਏ ਸਭ ਬੈਰਨ ਕੋ ਆਜ ਸੰਗਰੀਏ ਪੂਰਨ ਹੋਇ ਹੈ ਮਾਰੀ ਅਸਾ ਤੂਰਪ ਦਿਨ ਕੀ ਰਹਿ ਪਿਆਸਾ ਤੁਮੈ ਛਾੜ ਕੋ ਵਰਨਾ ਧਾਉਂ ਜੋ ਵਰ ਚਾਹੂ ਸੋ ਤੁਮ ਤੀ ਪਾਉ ਸੇਵਕ ਜਿਗਹ ਮਾਰੇ ਤਾਰ ਇਹ ਤੁੰ ਜਿਨ ਜਿਤ ਰਹ ਮਾਰੇ ਮਾਰੀ ਹੈ ਆਪ ਹੱਥ ਮੇਂ ਜੇ ਉਭਰੀਏ ਮਰਨ ਕਾਲ ਕਾ ਤਰਾਸ ਨ ਮਰੀਏ ਮੋਜੋ ਸਦਾ ਹਮਾਰੇ ਪਛਾ ਸ੍ਰੀ ਅਸਿ ਤੁਝੋ ਕਰਿਓ ਰਚਾ ਰਾਖ ਲਿ ਹੋ ਮੋਹਿ ਰਾਖਣ ਹਾਰੀ ਸਾਹਿਬ ਸੰਤ ਸਹਾਈ ਪਿਆਰੀ ਦੇਨ ਬੰਦ ਟਣਕੇ ਹੰਤਾ ਤੁਮਹੋਂ ਪਰੀ ਚਤਰ ਦਸ ਕੰਤਾ ਕਾਲ ਬੇ ਬ੍ਰਹਮਾ ਬਪੁ ਪਧਰਾ ਕਾਲ ਪੈ ਸ਼ਿਵ ਜੋ ਉਤਰਾ ਕਾਲ ਪੈ ਵਰ ਬਿਸ਼ਨ ਪ੍ਰਕਾਸ਼ਾ ਸਗਲ ਕਾਲ ਕਾ ਕੀ ਆਤਮਾਸਾ ਜਵਨ ਕਾਲ ਜੋਗੀ ਸ਼ਿਵ ਕੀ ਹੋ ਬੇਦਰਾਜ ਬ੍ਰਹਮਾ ਜੋਤੀ ਹੋ ਜਵਨ ਕਾਲ ਸਭ ਲੋਗ ਜਵਾਰਾ ਨਮਸਕਾਰ ਹੈ ਤਹੇ ਹਮਾਰਾ ਜਵਨ ਕਾਲ ਸਭ ਜਗਤ ਬਨਾਇਓ ਦੇਵ ਦੈਤ ਜਿਛਨੁ ਪਜਾਇਓ ਆਦੰਤਿਕਾ ਉਤਾਰਾ ਸੋਈ ਗੁਰੂ ਸੰਧਿਓ ਹਮਾਰਾ ਨਮਸਕਾਰ ਤੁਸੀਂ ਗੋਹਮਾਰੀ ਸਭਲ ਪ੍ਰਜਾ ਜਿਨਾਂ ਅਪਸਵਾਰੀ ਸਿਵ ਕਨਕੋਸ਼ ਸੁਭਗੁਣ ਸੁਖ ਦਿਓ ਸਤਰਣ ਕੋ ਪਲ ਮੋਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰ ਪਸ਼ਾਂਤ ਚੀਟੀ ਤੇ ਕੁੰਚਰਤ ਤੁਲਾ ਸੋ ਪਰ ਕਿਰਪਾ ਦਰਟ ਕਰ ਪੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਕੀ ਪੀਰ ਪਛਾਨਾ ਘਟ ਘਟ ਕੇ ਪਟ ਪਟ ਕੀ ਜਾਨਾ ਜਬ ਉਦਗਰਕ ਕਰਾਂ ਕਰਤੋਰਾ ਪ੍ਰਜਾ ਧਰਤ ਤਬ ਦੇਹ ਅਪਵਾਰਾ ਜਬ ਆਕਾਰਖ ਕਰਤ ਗਭੂ ਤੁਮ ਮੈਂ ਮਿਲਤ ਦੇਹ ਤਰਤ ਗਭੂ ਜੇ ਤੇ ਬਦਨ ਤਰੇ ਸਬਤਾ ਹੈ ਆਪ ਆਪਣੀ ਬੂਝ ਉਚਾਰਾ ਤੁਮ ਸਭ ਹੀ ਤੇ ਰਹਤ ਨਿਰਾਦਮ ਜਾਣਤ ਵੀਦ ਭਿਦ ਅਰ ਆਲਮਾ ਨਿਰੰਕਾਰ ਨਿਰਭਕਾਰ ਨਿਰਲੰਭ ਹੋ ਆਦ ਅਨੀਲ ਅਨਾਦ ਅਸੰਭ ਹੋ ਆ ਕਾ ਮੂੜਹ ਚਾਰਜ ਭਿਦਾ ਜਾ ਕੋ ਬਿਨਾਂ ਪਉਤ ਬਿਦਾ ਤਾ ਕੋ ਗਰ ਪਾਹਨ ਅਨੁਮਾਨਤ ਮਹਾ ਮੂੜਹ ਕਚ ਭੇਦ ਨ ਜਾਣਤ ਮਹਾ ਦੇਵ ਕੋ ਕਹਿ ਤਸਦਾ ਸਿਵ ਨਰੰਗਾਰ ਕਾ ਚੀਨਤ ਨਹਿ ਭਿਵ ਆਪ ਆਪਣੀ ਬਿਦਾ ਦਿੱਤੀ ਵਰਨਤ ਭਿੰਨ ਭਿੰਨ ਤੁਹਿ ਦਿੱਤੀ ਤੁਮਰਾ ਲਖਣਾ ਜਾਏ ਪਚਾਰਾ ਕਹੇ ਬਿਦ ਸਜਾ ਪ੍ਰਤਮ ਤੁੰਚਾਰਾ ਇਕਾ ਰੂਪਾਣੂਪ ਰੂਪ ਰੰਗ ਬਿਹੂਰਾ ਵਗਹੀ ਭੂਪਾ ਅੰਡਜ ਜੀ ਰਜ ਸੇਤਜ ਕਿੰਨੀ ਪਤਪਜ ਖਾਨ ਬਹੋ ਰਜ ਦੀਨੀ ਕਹਾਂ ਫੂਲ ਰਾਜਾ ਹੁਆ ਬੈਠਾ ਕਹਾਂ ਚਿਮਟ ਭਿਉ ਸੰਕਰ ਕਟਾ ਸਗਰੀ ਸ੍ਰਿਸ਼ਟ ਦਿਖਾਇ ਅਚੰ ਭਵ ਆਦਿ ਜੁਗਾਦ ਸਰੂਪ ਸਿਆੰ ਭਵ ਅਬ ਰਚਾ ਮੇਰੀ ਤੁਮ ਕਰੋ ਸਿਖ ਬਰ ਸਿਖ ਸੰਗਰੋ ਦੁਸ਼ਟ ਜੇ ਤੇ ਅਟਵਤ ਤਪਤਾ ਸਗਰ ਮਣੀਸ਼ ਕਰੋ ਰਣਕਾਤਾ ਦੇ ਅਸੀਂ ਤੋ ਹਿਤਵ ਜ਼ਰਵੀ ਪਰੇ ਤਿਨਕੇ ਦੁਸ਼ਟ ਦੁਖਤ ਹੋਆ ਮਰੇ ਪੂਰਕ ਜਵਨ ਭਗ ਪਰੇ ਤਿਹਾਰੇ ਤਿਨਕੇ ਤੁਮ ਸੰਕਟ ਜਬਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਹੈ ਤਾਕੇ ਕਾਲ ਨਿਕਟਣ ਹੈ ਹੈ ਰਚਾ ਹੈ ਤਾਹੇ ਸੁਭ ਕਾਲਾ ਦੁਸ਼ਟ ਅਰਿਸ਼ਟ ਤਰਾਂ ਤਤ ਕਾਲਾ ਕਿਰਪਾ ਦਰਦ ਤੰ ਜਾਹਿ ਨਿਹਰੇ ਹੋ ਤਾਗੇ ਤਾ ਬਜਨ ਕ ਮੋਹਰੇ ਹੋ ਰਿੱਧ ਸਤਿ ਘਰਮੋਂ ਸੁਭ ਹੋਈ ਦੁਸ਼ਟ ਸ਼ਹਾਸ਼ਵਤ ਕੇ ਨਾ ਕੋਈ ਇਕ ਵਾਰ ਜਿਤ ਮਨ ਸੁਭਾਰਾ ਕਾਲ ਫਾਸਤੀ ਤਾ ਹੈ ਉਬਾਰਾ ਜੰਨਰ ਨਾਮ ਤੋਹਾਰੋ ਕਹਾ ਅਰਧ ਦੁਸ਼ਟ ਦੋਖ ਤੇ ਰਹਾ ਖੜ ਬਗੇ ਤਮ ਸਰਨ ਤੁਹਾਰੀ ਆਪ ਹਾਦ ਲੈ ਹੋ ਵਾਰੀ ਤਰ ਬਠੌਰ ਮਹ ਹੋ ਸੁਹਾਈ ਦੁਸ਼ਟ ਦੋਖ ਤੇ ਰੋ ਬਚਾਈ ਖੜ ਬਗੇ ਤਮ ਸਰਨ ਤੁਹਾਰੀ ਆਪਾ ਦਿਲ ਹੋ ਵਾਰੀ ਕਰ ਬਠੌਰ ਮਹੋ ਸੁਹਾਈ ਦੁਸ਼ਟ ਦੋਖ ਤੇ ਲਹੋ ਬਚਾਈ ਸੁਈਆ ਪਾਇੰਗ ਹੈ ਜਬ ਤੇ ਤੁਮਰੇ ਤਬ ਤੇ ਕਉਂ ਅੱਖ ਤਰੇ ਨਹੀਂ ਆਨਿਓ ਆਰਾਮ ਰਹੀਮ ਪੁਰਾਣ ਕੁਰਾਨ ਅਨੇਕ ਹੈ ਮਤ ਇਕ ਨਾ ਮੰਨਿਓ ਸਿਮਰਤੋ ਸਾਸਤਰ ਵੀ ਸਭ ਹੈ ਬਹੁ ਭੀਦ ਕਹ ਹਮ ਇਕ ਨਾ ਜਾਨਿਓ ਸ੍ਰੀ ਅਛਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੀ ਸਭ ਤੋਹਿ ਬਖਾਨਿਓਂ ਢੋਰਾ ਸਗਲ ਦੁਆਰ ਕੋ ਛਾੜ ਕ ਮਯੋ ਤੁਹਾਰੋ ਦਵਾਰ ਵਾਹੇ ਗਹਿ ਕੀ ਲਾਜ ਅਸ ਗੋਬਿੰਦ ਦਾਤ ਤੁਹਾਰੋ ਸਗਲ ਦੁਆਰ ਕੋ ਛਾੜ ਕ ਮਯੋ ਤੁਹਾਰੋ ਦਵਾਰ ਬਾਹੇ ਰਹੰਗੀ ਲਾ ਜੀ ਅਸ ਗੋਬਿੰਦ ਦਾਸ ਤੁਹਾਰੋ ਰਾਮਕਲੀ ਮਹੰਲਾਤੀ ਜਨੰਦ ਇੱਕ ਓੰਕਾਰ ਸਤਗੁਰ ਪ੍ਰਸਾਦ ਆਨੰਦ ਭਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰ ਤਾਂ ਪਾਇਆ ਸਾਜ ਸੇਤੀ ਮਨਵਧੀਆਂ ਵਾਧਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਦਾ ਵਣਾਈਆਂ ਜਬ ਦੂਤਾਂ ਗਾਵੋ ਹੋ ਹਰੀ ਕੇ ਰਾਮ ਅੰਜਨੀ ਵਸਾਇਆ ਪਹਿ ਨਾਨਕ ਅਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਤੂੰ ਸਦਾ ਰਹੋ ਹਰਨਾਮ ਤੇ ਹਰਨਾ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ ਅੰਗੀਕਾਰ ਹੂੰ ਕਰੇ ਤੇਰਾ ਕਾਰਜ ਸੰਸੁਵਾਰਨਾ ਸਬਨਾਗਲਾ ਸਮਰਾਥ ਸੁਆਮੀ ਸੋਕ ਕਿਉ ਮਨੋਂ ਵਿਸਾਰੀ ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਨਾਲੇ ਸਾਚੇ ਸਾਹਿਬ ਕਿਆ ਨਾਹੀ ਕਰਤੇ ਰ ਘਰ ਤਾਂ ਤੇਰਾ ਸਭ ਕੁਛ ਹੈ ਜਿਸ ਦੇ ਸੂਪਾਵਈ ਸਦਾ ਸੁਖਤਸਾਲ ਲਹਾ ਤੇਰੀ ਨਾਮ ਮਨ ਮਤ ਸਾਵਈ ਨਾਮ ਜਿਨ ਕਾ ਮਨ ਮਸਿਆ ਵਾਜੇ ਸ਼ਬਦ ਕਲੇਰੇ ਕਹ ਨਾਨਕ ਤੇ ਸਾਹਿਬ ਕਿਆ ਨਾਹੀ ਕਰਤੇ ਰ ਸਾਚਾ ਨਾਮ ਮੇਰਾ ਆਧਾਰੋ ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸੁਖ ਗਵਈਆਂ ਕਰਤਾਰ ਤੁਮੇ ਨਾਇਬ ਸਿਆ ਜਿਹੜੇ ਛਾ ਸਭ ਪੁਜਾਈਆਂ ਸਦਾ ਗੁਰੂ ਬਾਣ ਕਿਤਾ ਗੁਰਬਟ ਹੋ ਜਿਸ ਦੀਆਂ ਹੈ ਵਡਿਆਈਆਂ ਕਹੇ ਨਾਮ ਤੁਨਾ ਤੁੰਤ ਹੋ ਸਬਦ ਧਰੋ ਪਿਆਰੋ ਸਾਚਾ ਨਾਮ ਮੇਰਾ ਆਧਾਰੋ ਵਾਧੇ ਪੰਜ ਸ਼ਬਦ ਦੇਤ ਕਰਤ ਪਾਗਾ ਘੜ ਚ ਭਾਗੇ ਸ਼ਬਦ ਬਾਜੇ ਕਲਾ ਜਿਤ ਕਰਤ ਧਾਰੀਆ ਪੰਜ ਦੋ ਤੁਦਵਾਜ ਕੀਤੇ ਕਾਲ ਕੰਟ ਬਿਮਾਰਿਆ ਧੁਰ ਗ੍ਰੰਮ ਪਾਇਆ ਤੁਦ ਜਨ ਕੋ ਏ ਨਾਮ ਹਰ ਕਾ ਲਾਗੀ ਕਹੈ ਨਾਨਕ ਤੈ ਸੁਖ ਹੋਵਾ ਚਿਤ ਗਰ ਅਨਹਦ ਵਾਜੇ ਆਨੰਦ ਸੁਨਹੁ ਵਡ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਬ੍ਰਹਮ ਪ੍ਰਭ ਪਾਇ ਉਤਰ ਸਗਲ ਵਸੂਲੇ ਦੂਖ ਰੋਗ ਚਿੰਤਾ ਪਉ ਉਤਰੇ ਸੋਣੀ ਸੱਚੀ ਬਾਣੀ ਸੰਤ ਸਾਜਿ ਜਨ ਭਏ ਚਰਤੇ ਪੂਰੇ ਗੁਰ ਤੇ ਜਾਣੀ ਸੁਣ ਤੇ ਪਾਣੀ ਤ ਕਹ ਤੇ ਪਵਿਤ ਸਤ ਗੁਰ ਰਹਿਆ ਭਰਪੂਰੇ ਬਨਵੰਤ ਨਾਨਕ ਗੁਰ ਚਰਨ ਲਾਗੇ ਪੂ ਆਜੇ ਅਣਹਜ ਤੂਰੇ ਸੁਣ ਤੇ ਪਾਣੀ ਤ ਕਹ ਤੇ ਪਵਿਤ ਸਤ ਗੁਰ ਰਹਿਆ ਭਰਪੂਰੇ बनवंत नान चरण लागे मुदावणी महल्ला पंजवाल विच तनमस पियो सतसंतोक विचारो अमृत नाम ठाकुर का पियो जिसका सतस उधारो जेको का वेको तसका हारो हे वस्तन्हाइ ਨੇਤ ਨੇਤਰਾ ਕੋਰ ਧਾਰੋ ਤਮ ਸੰਸਾਰ ਚ ਰੰ ਲਗ ਤਰੀਏ ਸਬ ਨਾਨਕ ਬ੍ਰਹਮ ਪਸਾਰੋ ਸਲੋਕ ਮਹਾਂ ਦਾ ਪੰਜਵਾ ਤੇਰਾ ਕੀਤਾ ਜਤੋ ਨਹੀਂ ਮੈਨੋ ਜੋਗਤ ਕੋਈ ਮੈਂ ਨਰਗੁਣੀ ਆ ਰੇ ਕੋ ਗੁਣ ਨਾਹੀ ਆਪੇ ਧਰਜ ਪਿਉਈ ਧਰਜ ਪਿਆ ਮਹਾਰਾਮਤ ਹੋਈ ਸਤਗੁਰ ਸਜਰ ਮਿਲਿਆ ਨਾਨਕ ਨਾਮ ਮਿਲਾ ਤਾ ਜੀਵਾ ਤਨ ਮਨ ਤੀਵਾ ਹਰਿਆ ਕਰ ਜਪਿਆ ਮਹਾਰਾਮਤ ਹੋਈ ਸਤਗੁਰੁ ਜਨ ਮਿਲਿਆ ਨਾਨਕ ਨਾਮ ਮਿਲਾ ਤਾ ਜੀਵਾ ਤਨ ਮਨ ਤੀਵਾ ਹਰਿਆ ਪਉੜੀ ਤਿਥੈ ਤੁਮ ਸਮਰਤ ਜਿਤ ਕੋਈ ਨਾਹੀ ਉਤੇ ਤੇਰੀ ਰਖ ਅਗੜੀ ਅੰਦਰ ਮਾਹੀ ਸੁਣ ਕਾ ਜਮ ਕੇ ਬੂਤ ਨਾਇ ਤਰੈ ਛੜ ਜਾਹਿ ਭੌਜਲ ਵਿਸਮਸ ਗਾਹੋ ਗੁਰ ਸਬਦੀ ਪਾਰ ਪਾਹਿ ਜਿਨ ਕੋ ਲਗੀ ਪਿਆਸ ਅੰਮ੍ਰਿਤ ਤੇ ਖਾਹਿ ਕਲਮੇ ਹੋਤੁ ਗੁਣ ਗੁਣ ਗੋਬਿੰਦ ਗਾਹਿ ਸਭ ਸਨੋ ਕਿਰਪਾਲ ਸਮਾਲੇ ਸਾਹਿ ਸਾਹਿ ਗਿਰਦਾ ਕੋਈ ਨ ਜਾਇ ਜੀ ਆਵਹਿ ਤੁਧ ਆਹਿ ਸ਼ਲੋਕ ਮਹਾਂ ਲਾਪਨਵਾ ਅੰਤਰ ਗੁਰ ਆਰਾਧਨਾ ਜੇ ਵਾਜਬ ਗੁਰ ਨਾਓ ਨੇਤਰੀ ਸਤਗੁਰੂ ਪੇਖਣਾ ਚਰਮਣੀ ਸੁਣਨਾ ਗੁਰਨਾਉ ਸਤਗੁਰ ਸੇਤੀ ਰਤਿਆ ਦਰਗਹ ਪਾਈ ਠਾਉ ਕਹੋ ਨਾਨਕ ਕਿਰਪਾ ਕਰੇ ਜਿਸਨੁ ਇਹ ਵਤਿ ਦੇ ਜਗ ਮਹਿ ਉਤਮ ਕਾਢਿ ਹੈ ਵਿਰਲੇ ਕੇ ਹੀ ਕੇ ਮਹਲਾ ਪਨਿਮਾ ਰਖੇ ਰਕਰ ਹਾਰੋ ਆਪ ਉਬਾਰਿਯਨ ਗੁਰ ਕੀ ਪਾਰੀ ਪਾਏ ਕਾਜ ਸੁਵਾਰਿਯਨ ਹੋ ਆਪ ਦਿਆਦ ਮਨਹੋ ਨ ਵਿਸਾਰੀ ਨਾ ਸਾਥਿ ਨਾ ਕੈ ਸੰਗ ਭਵ ਜਲ ਤਾਰਿ ਨਾ ਸਾਖਤ ਨਿੰਦਕ ਦੁਸ਼ਟ ਖਿੰਮਾਹਿ ਬਿਦਾਰਿ ਨਾ ਤੇ ਸਾਹਿਬ ਕੀ ਟੇਕ ਨਾਨਕ ਮਨ ਹੈ ਮਾਹਿ ਜੈ ਸਿਮਰਤ ਸੁਖ ਹੋਇ ਸਗਲੇ ਦੁਖ ਜਾਹਿ ਤੇ ਸਾਹਿਬ ਕੀ ਟੇਕ ਨਾਨਕ ਮਨ ਹੈ ਮਾਹਿ ਜਿਵੇਂ ਮਰਤ ਜੋ ਕੋ ਹੋਏ ਸਭਲੇ ਦੁਖ ਜਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ